ਕੇਂਦਰੀ ਰਾਜ ਰਵਨੀਤ ਸਿੰਘ ਬਿੱਟੂ, ਕੇਂਦਰੀ ਮੰਤਰੀ ਜਿਹੜੇ ਨੇ, ਉਹ ਇਸ ਗੱਲ ਦਾ ਜ਼ਿਕਰ ਕਰ ਰਹੇ ਕਿ ਪੰਜਾਬ ਦਾ ਪਾਣੀ ਤਾਂ ਬਾਹਰ ਨਹੀਂ ਜਾਣ ਦੇਵਾਂਗੇ, ਲੇਕਿਨ ਇਸ ਵੇਲੇ ਜਦੋਂ ਪਾਕਿਸਤਾਨ ਦੇ ਨਾਲ ਯੁੱਧ ਵਾਲੇ ਹਾਲਾਤ ਨੇ, ਉਸ ਵੇਲੇ ਪੰਜਾਬ ਤੇ ਹਰਿਆਣਾ ਦੀ ਵੰਡ ਵਾਲੀ ਗੱਲ ਮੁੱਖ ਮੰਤਰੀ bhagwant mann ਨੂੰ ਨਹੀਂ ਕਰਨੀ ਚਾਹੀਦੀ।
ਦੇਖੋ, ਯੁੱਧ ਵਰਗੇ ਹਾਲਾਤ ਪਾਕਿਸਤਾਨ ਦੇ ਨਾਲ ਨੇ, ਅਸੀਂ ਸੈਂਟਰ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਜੋ ਫੈਸਲਾ ਕੇਂਦਰ ਦੀ ਸਰਕਾਰ ਕਰੇਗੀ, ਅਸੀਂ ਉਹ 'ਤੇ ਪੂਰਾ ਪਹਿਰਾ ਦੇਵਾਂਗੇ, ਨਾਲ ਖੜਾਂਗੇ ਉਹਨਾਂ ਦੇ। ਬਾਕੀ ਜਿਹੜੀ ਪੰਜਾਬ ਤੇ ਹਰਿਆਣੇ ਦੀ ਗੱਲ ਹੈ, ਇਹ ਕਰ ਕੌਣ ਰਿਹਾ? ਪਹਿਲਾਂ ਤਾਂ ਬਿੱਟੂ ਜੀ ਨੂੰ ਇਹ ਦੇਖਣਾ ਚਾਹੀਦਾ। ਅਸੀਂ ਤਾਂ ਕਰ ਹੀ ਨਹੀਂ ਰਹੇ ਕੋਈ, ਉਹ ਕਰ ਰਹੇ ਨੇ। ਤੇ ਅਸੀਂ ਬਿਆਨ ਵੀ ਕੀ ਦੇ ਰਹੇ ਹਾਂ? ਅਸੀਂ ਤਾਂ ਇਹ ਬਿਆਨ ਦੇ ਰਹੇ ਹਾਂ ਕਿ ਉਹ ਆਪਣੇ ਹਿੱਸੇ ਦਾ ਪਾਣੀ ਵਰਤ ਚੁੱਕੇ ਨੇ ਤੇ ਸਾਡੀ ਪਲਾਨਿੰਗ ਹੈ, ਸਾਡੇ ਡਿਪਾਰਟਮੈਂਟ ਦੀ ਪਲਾਨਿੰਗ ਹੈ ਕਿ ਸਾਡਾ ਪਾਣੀ ਬਚਿਆ ਹੋਇਆ, ਅਸੀਂ ਉਸ ਪਾਣੀ ਨੂੰ ਹੁਣ ਯੂਜ਼ ਕਰ ਰਹੇ ਹਾਂ ਤੇ ਅਪ ਟੂ 30 ਜੂਨ ਤੱਕ ਇਹ ਸਾਰਾ ਪਾਣੀ ਹੈ ਜਿਹੜਾ ਪੰਜਾਬ ਨੂੰ ਵੀ, ਹਰਿਆਣੇ, ਰਾਜਸਥਾਨ ਜਿਹੜਾ ਜਾਣਾ ਨਾ, ਉਹ ਭਾਖੜਾ ਡੈਮ ਤੇ ਜਾਣਾ। ਅਸੀਂ ਪਲਾਨਿੰਗ
ਲੇਕਿਨ ਉਹ ਕਹਿੰਦੇ ਜਦੋਂ ਪੂਰਾ ਮੁਲਕ ਇਕੱਠਾ ਹੈ ਪਾਕਿਸਤਾਨ ਦੇ ਖਿਲਾਫ ਔਰ ਉਸ ਵੇਲੇ ਦੋ ਮੁਲਕ, ਦੋ ਸੂਬਿਆਂ ਦੀ ਗੱਲ ਜਿਹੜੀ ਹੈ, ਵੰਡ ਵਾਲੀ ਗੱਲ ਹਰਿਆਣਾ ਤੇ ਪੰਜਾਬ ਦੀ, ਉਹ ਪੰਜਾਬ ਦੇ ਸੀਐਮ ਨੂੰ ਨਹੀਂ ਕਰਨੀ ਚਾਹੀਦੀ।
ਅਸੀਂ ਤਾਂ, ਮੈਂ ਫਿਰ ਵੀ ਇਹੀ ਬੇਨਤੀ ਕਰਦਾ, ਅਸੀਂ ਕਿੱਥੇ ਕਰ ਰਹੇ ਹਾਂ? ਅਸੀਂ ਤਾਂ ਆਪਦੀ, ਉਹਨਾਂ ਨੇ ਗੱਲ ਛੇੜੀ ਹੈ, ਉਹਨਾਂ ਨੇ ਪਾਣੀ ਫਾਲਤੂ ਮੰਗਿਆ, ਅਸੀਂ ਕਿਹਾ ਵੀ ਸਾਡੇ ਲਵੇ ਪਾਣੀ ਦੀ ਘਾਟ ਹੈ, ਉਹ ਆਪਦਾ ਹਿੱਸਾ ਲੈ ਚੁੱਕੇ ਨੇ ਤੇ ਸਾਡੇ ਕੋਲੇ ਫਾਲਤੂ ਪਾਣੀ ਦੇਣ ਨੂੰ ਹੈ ਨਹੀਂ। ਇਹ ਦੱਸੋ, ਇਹਦੇ 'ਚ ਅਸੀਂ ਕੀ ਗਲਤ ਗੱਲ ਕੀਤੀ?
ਕਹਿੰਦੇ ਹਰਿਆਣਾ ਤੇ ਪੰਜਾਬ ਭਰਾ ਨੇ, ਉਹਨਾਂ ਦੇ ਵਿੱਚ ਫਾੜ ਵਾਲਾ ਕੰਮ ਹੈ।
ਨਹੀਂ, ਬਿਲਕੁਲ ਹਰਿਆਣਾ ਤੇ ਪੰਜਾਬ ਭਰਾ ਨੇ, ਪਰ ਦੇਖਣਾ ਤਾਂ ਫਿਰ ਕੇਂਦਰ ਸਰਕਾਰ ਨੂੰ ਚਾਹੀਦਾ ਨਾ ਕਿ ਭਰਾ ਹੈਗੇ ਨੇ, ਭਰਾਵਾਂ ਦੇ ਵਿੱਚ ਇਸ ਤਰ੍ਹਾਂ ਦਾ ਤਾਲਮੇਲ ਉਹਨਾਂ ਨੂੰ ਪੈਦਾ ਕਰਨਾ ਚਾਹੀਦਾ। ਜਦੋਂ ਅਸੀਂ ਸੈਕਟਰੀ ਹਾਈਡਰੋ ਤੇ ਗਵਰਨਮੈਂਟ ਆਫ ਇੰਡੀਆ ਨੂੰ ਲਿਖ ਚੁੱਕੇ ਤੇ ਤਾਂ ਉਹਨਾਂ ਨੇ ਕਿਉਂ ਨਹੀਂ ਧਿਆਨ ਕੀਤਾ? BBMB ਦਾ ਜਿਹੜਾ ਚੇਅਰਮੈਨ ਹੈ, ਉਹਨੇ ਕਿਉਂ ਨਹੀਂ ਧਿਆਨ ਕੀਤਾ? ਉਹ ਕੀ
ਹੁਣ BBMB ਨੇ ਚਿੱਠੀ ਲਿਖਤੀ ਕੇਂਦਰ ਸਰਕਾਰ ਨੂੰ ਕਿ ਤੁਸੀਂ ਜਾਓਗੇ ਜੇ ਕੇਂਦਰ ਸਰਕਾਰ ਤਲਬ ਕਰਦੀ ਹੈ।
ਦੇਖੋ, ਆਉਣ ਵਾਲਾ ਸਮਾਂ ਜਿਹੋ ਜਿਹਾ ਹੋਏਗਾ ਅਸੀਂ ਕਰਾਂਗੇ। ਕਹਿੰਦੇ ਅਸੀਂ ਸੰਘੀ ਢਾਂਚਾ ਹੈ ਸਾਡਾ, ਫੈਡਰਲ ਸਿਸਟਮ ਹੈ, ਪਰ ਮੈਨੂੰ ਪੂਰਾ ਯਕੀਨ ਹੈ ਕਿ ਕੇਂਦਰ ਦੀ ਸਰਕਾਰ ਹੈ ਜਿਹੜੀ, ਪਹਿਲਾਂ ਤਾਂ ਇਹਨਾਂ ਨੂੰ ਕਹੂਗੀ ਵੀ ਆਹ ਲੈਟਰ ਪਏ ਨੇ, ਤੁਸੀਂ ਆਪਣੇ ਹਿੱਸੇ ਦਾ ਪਾਣੀ ਕਿਉਂ ਜ਼ਿਆਦਾ ਯੂਜ਼ ਕੀਤਾ? ਅੱਛਾ, ਹੁਣ ਇੱਕ ਗੱਲ ਹੋਰ ਕਹੀ ਜਾਂਦੇ ਇਹ ਪਹਿਲਾਂ ਵਰਤਦੇ ਸੀ, ਅਸੀਂ ਪਹਿਲਾਂ ਇਹਨਾਂ ਮਹੀਨਿਆਂ ਦੇ ਵਿੱਚ ਪਾਣੀ ਵਰਤਦੇ ਸੀ। ਜੇ ਤੁਸੀਂ ਪਹਿਲਾਂ ਵਰਤਦੇ ਸੀ, ਅਸੀਂ ਪਾਣੀ ਤੁਹਾਨੂੰ ਦਿੰਦੇ ਸੀ, ਤਾਂ ਫਿਰ ਇਹ ਕਾਨੂੰਨ ਤਾਂ ਨਹੀਂ ਬਣ ਗਿਆ। ਅਸੀਂ ਪਾਣੀ ਦਿੰਦੇ ਤੇ, ਪਰ ਅਸੀਂ ਆਪਦਾ 3 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅਸੀਂ ਸਾਰਾ ਇਨਫਰਾਸਟ੍ਰਕਚਰ ਸਹੀ ਕਰ ਲਿਆ। ਅੱਜ ਸਾਨੂੰ ਨਹਿਰੀ ਪਾਣੀ ਜਿਹੜਾ ਟੇਲਾਂ ਤੱਕ ਪਹੁੰਚਾਉਣ ਦੀ ਗੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤੀ ਸੀ, ਅਸੀਂ ਉਹ ਟੇਲਾਂ ਤੱਕ ਪਾਣੀ ਪਹੁੰਚਾਤਾ। ਪਾਣੀ ਦੀ ਸਾਨੂੰ ਲੋੜ ਹੈ, ਅਸੀਂ ਆਪਣੇ ਖੇਤਾਂ ਨੂੰ ਦੇਣਾ। ਅਸੀਂ 4557 ਕਰੋੜ ਰੁਪਈਆ 3 ਸਾਲਾਂ ਦੇ ਵਿੱਚ ਨਹਿਰੀ ਢਾਂਚੇ ਨੂੰ ਠੀਕ ਕਰਨ ਤੇ ਕੀਤਾ। ਸੋ ਅਸੀਂ ਆਪਣਾ ਬੜਾ ਸਿਸਟਮ ਦੇ ਨਾਲ ਚੱਲ ਰਹੇ ਹਾਂ, ਪੰਜਾਬ ਦੀ ਬਿਹਤਰੀ ਦੇ ਲਈ ਚੱਲ ਰਹੇ ਹਾਂ। ਸਾਡੀ ਪਲਾਨਿੰਗ ਸਹੀ ਹੈ। ਸੋ ਸਾਡੀ ਪਲਾਨਿੰਗ ਸਹੀ ਹੈ, ਸਾਡਾ ਪਾਣੀ ਵੀ ਬਚਿਆ ਹੋਇਆ ਤੇ ਅਸੀਂ ਇਹ ਪਾਣੀ ਆਉਣ ਵਾਲੇ ਸਮੇਂ ਦੇ ਖੇਤੀ ਦੇ ਲਈ ਦੇਣਾ। ਸੋ ਇਹਨਾਂ ਨੂੰ ਆਪਦੀ ਪਲਾਨਿੰਗ ਠੀਕ ਕਰਨੀ ਚਾਹੀਦੀ ਆ। ਜੋ ਚੀਜ਼ ਆਪਣੇ ਕੋਲੇ ਹੈ, ਦੇਖੋ ਇੱਕ ਘਰ ਹੈ, ਜਿੰਨਾ ਕੋਈ ਪੈਸਾ ਹੋਊ ਬੰਦਾ ਉਨਾ ਹੀ ਖਰਚੂਗਾ ਨਾ, ਇਹ ਵੀ ਇਹੀ ਸਿਸਟਮ ਹੈ। ਪਾਣੀ ਦੇਖ ਕੇ ਇਹਨਾਂ ਨੂੰ ਵਰਤਣਾ ਚਾਹੀਦਾ ਸੀ। ਸੋ ਇਹ ਆਪਣੀ ਨਾਕਾਮੀ ਨੂੰ ਛੁਪਾਉਣ ਦੇ ਲਈ ਨਾਕਾਮੀ ਨੂੰ ਛੁਪਾਉਣ ਦੇ ਲਈ ਗੱਲਾਂ ਪੰਜਾਬ ਦੀਆਂ ਕਰ ਰਹੇ ਨੇ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ।
देखिए, पंजाब और हरियाणा के पानी का मसला अब केंद्र सरकार के पाले में पड़ा है, क्योंकि bbmb ने अब केंद्र सरकार को चिट्ठी लिखी है। तो ऐसे में पंजाब सरकार का अब क्या तर्क रहेगा? बातचीत करने के लिए हमारे साथ संबंधित मिनिस्टर हैं बरिंदर गोयल, इनसे बात करते हैं। ਗੋਇਲ ਸਾਹਿਬ, ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ ਜਦੋਂ ਹਰਿਆਣਾ ਨੇ ਹੁਣ ਕਹਿ ਰਿਹਾ ਕਿ ਪੀਣ ਦੇ ਲਈ ਘੱਟੋ ਘੱਟ ਪਾਣੀ ਦੇ ਦਿਓ ਔਰ bbmb ਨੇ ਹੁਣ ਕੇਂਦਰ ਸਰਕਾਰ ਨੂੰ ਚਿੱਠੀ ਲਿਖ ਦਿੱਤੀ ਹੈ?
ਦੇਖੋ, ਪਾਣੀ ਕੰਨਿਓ ਕਦੇ ਨਾ ਮਨਾ ਕੀਤਾ, ਨਾ ਅਸੀਂ ਕਰ ਸਕਦੇ ਹਾਂ। Bhakra Beas Management Board itself ਇੱਕ ਕੰਟਰੋਲਿੰਗ ਅਥਾਰਟੀ ਹੈ। ਪੰਜਾਬ, ਹਰਿਆਣਾ, ਰਾਜਸਥਾਨ, ਜਿਹੜੇ ਵੀ ਸਟੇਟਾਂ ਦਾ ਜਿੰਨਾ ਹਿੱਸਾ ਬਣਦਾ ਹੈ, ਉਹ ਪਾਣੀ ਦਾ ਹਿੱਸਾ 30 ਸਤੰਬਰ ਤੋਂ ਬਾਅਦ, ਪਾਣੀ ਵਰਤਣਾ 21 ਮਈ ਤੋਂ 21 ਮਈ ਤੱਕ ਹੁੰਦਾ, 30 ਸਤੰਬਰ ਤੋਂ ਬਾਅਦ ਕਿਉਂਕਿ ਜਿੰਨਾ ਪਾਣੀ ਡੈਮਾਂ ਦੇ ਵਿੱਚ ਆਉਣਾ ਉਹ ਆ ਜਾਂਦਾ ਤੇ ਉਸ ਤੋਂ ਬਾਅਦ ਪਾਣੀ ਦੀ ਐਲੋਕੇਸ਼ਨ ਹੋ ਜਾਂਦੀ ਹੈ। ਐਲੋਕੇਸ਼ਨ ਦੇ ਹਿਸਾਬ ਨਾਲ ਜਿੰਨਾ ਪਾਣੀ ਜਿਸ ਸਟੇਟ ਨੂੰ ਮਿਲਣਾ ਹੈ, ਉਹ ਉਸ ਹਿਸਾਬ ਦੇ ਨਾਲ ਪਾਣੀ ਮਿਲਦਾ ਹੈ। ਪਰ ਬਦਕਿਸਮਤੀ ਨਾਲ ਮੈਂ ਕਹਿ ਸਕਦਾ, ਹਰਿਆਣਾ ਦੀ ਪੂਅਰ ਪਲਾਨਿੰਗ ਕਰਕੇ ਇਹ ਆਪਣੇ ਹਿੱਸੇ ਦਾ ਪਾਣੀ ਪਹਿਲਾਂ ਹੀ ਜ਼ਿਆਦਾ ਵਰਤ ਲਿਆ ਇਹਨਾਂ ਨੇ। ਤੇ ਇਹਨਾਂ ਨੂੰ ਸਾਡਾ ਮਹਿਕਮਾ ਜਦੋਂ ਵੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮੀਟਿੰਗ ਹੋਈ ਹੈ, ਉਦੋਂ ਇਹਨਾਂ ਨੂੰ ਅਸੀਂ 17/1 ਨੂੰ ਸਭ ਤੋਂ ਪਹਿਲਾਂ 8, ਸੌਰੀ, 8/1 ਨੂੰ, 8/1 ਨੂੰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮੀਟਿੰਗ ਦੇ ਵਿੱਚ ਸੈਕਟਰੀ ਨੂੰ ਚਿੱਠੀ ਲਿਖ ਕੇ ਕਿਹਾ ਕਿ ਤੁਸੀਂ ਪਾਣੀ ਬਹੁਤ ਤੇਜ਼ੀ ਦੇ ਨਾਲ ਵਰਤ ਰਹੇ ਹੋ, ਕਿਉਂਕਿ ਸਤੰਬਰ ਤੋਂ ਲੈ ਕੇ ਜਨਵਰੀ ਤੱਕ ਇਹ ਆਪਣਾ ਜਿਹੜਾ 48% ਪਾਣੀ ਯੂਜ਼ ਕਰ ਚੁੱਕੇ ਸੀ। ਬਕਾਇਦਾ ਲੈਟਰ ਲਿਖਿਆ ਹੋਇਆ ਜਿਹਦੀ ਕਾਪੀ ਮੇਰੇ ਕੋਲੇ ਹੈ ਕਿ ਤੁਸੀਂ ਆਪਣਾ ਪਾਣੀ ਦੇਖ ਕੇ ਵਰਤੋ, ਕਿਉਂਕਿ ਮਈ ਤੱਕ ਇਹ ਪਾਣੀ ਚੱਲਣਾ। ਕੋਈ ਧਿਆਨ ਨਹੀਂ ਦਿੱਤਾ। ਉਸ ਤੋਂ ਬਾਅਦ 19/2 ਨੂੰ ਫਿਰ ਇਹਨਾਂ ਨੂੰ ਲੈਟਰ ਲਿਖਿਆ ਸੈਕਟਰੀ ਨੂੰ ਕਿ ਤੁਸੀਂ 73% ਪਾਣੀ ਹੈ ਜਿਹੜਾ ਯੂਜ਼ ਕਰ ਚੁੱਕੇ ਆ। ਉਸ ਤੋਂ ਬਾਅਦ 17/3 ਨੂੰ ਲਿਖਿਆ, ਫਿਰ 18/3 ਨੂੰ ਲਿਖਿਆ ਔਰ ਇਹ ਵੀ ਲਿਖਿਆ ਕਿ ਪਹਿਲਾਂ ਜਦੋਂ ਵੀ ਤੁਸੀਂ ਰਿਕੁਐਸਟ ਕੀਤੀ, we are very liberal, ਕਿ ਅਸੀਂ ਜੇ ਤੁਹਾਨੂੰ ਪਾਣੀ ਦੀ ਲੋੜ ਸੀ ਉਹ ਅਸੀਂ ਪਾਣੀ ਦਿੰਦੇ ਰਹੇ ਹਾਂ, ਪਰ ਹੁਣ ਸਾਨੂੰ ਪਾਣੀ ਦੀ ਆਪਣੀ ਲੋੜ ਹੈ, ਤੁਸੀਂ ਆਪਣੇ ਹਿੱਸੇ ਦਾ ਪਾਣੀ ਦੇਖ ਕੇ ਵਰਤੋ। ਤੇ ਇਹ ਅਸੀਂ ਇਹਨਾਂ ਨੂੰ ਕਹਿੰਦੇ ਰਹੇ ਤੇ ਲਾਸਟ ਅਸੀਂ 18/3 ਨੂੰ ਲਿਖਿਆ ਇਹਨਾਂ ਨੂੰ। 18/3 ਦੇ ਵਿੱਚ ਇਹਨਾਂ ਨੂੰ ਕਿਹਾ ਕਿ 87% ਪਾਣੀ ਤੁਸੀਂ ਯੂਜ਼ ਕਰ ਚੁੱਕੇ ਹੋ, ਫੇਰ ਕੋਈ ਧਿਆਨ ਨਹੀਂ ਹੈ। ਫੇਰ ਇਹਨਾਂ ਨੇ ਜਦੋਂ ਇਸ ਗੱਲ ਵੱਲ ਕੋਈ ਧਿਆਨ ਨਹੀਂ ਦਿੱਤਾ ਤਾਂ ਫਿਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮੀਟਿੰਗ ਹੋਈ। ਉੱਥੇ ਇਹ ਮੁੱਦਾ ਫਿਰ ਇਹਨਾਂ ਨੇ, ਚੇਅਰਮੈਨ ਸਾਹਿਬ ਨੇ ਕਿਹਾ ਵੀ ਇਹਨਾਂ ਨੂੰ ਪਾਣੀ ਮਿਲਣਾ ਚਾਹੀਦਾ। ਤੇ ਸਾਡੇ ਡਿਪਾਰਟਮੈਂਟ ਨੇ, ਸਾਡੇ ਸੈਕਟਰੀ ਕ੍ਰਿਸ਼ਨ ਕੁਮਾਰ ਨੇ ਉੱਥੇ ਗੱਲ ਰੱਖੀ ਸੀ ਕਿ ਅਸੀਂ ਸਮੇਂ-ਸਮੇਂ ਤੇ ਇਹਨਾਂ ਨੂੰ ਆਗਾਹ ਕਰਦੇ ਰਹੇ ਹਾਂ, ਪਰ ਇਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ, ਪਾਣੀ ਇਹਨਾਂ ਨੇ ਸੰਜਮ ਨਾਲ ਨਹੀਂ ਵਰਤਿਆ ਤੇ ਇਸ ਕਰਕੇ ਅੱਜ ਇਹ ਜਿਹੜੀ ਪੋਜੀਸ਼ਨ ਹੋ ਰਹੀ ਹੈ ਤਾਂ ਇਹਦੇ ਲਈ ਜ਼ਿੰਮੇਵਾਰ ਇਹ ਨੇ। ਤੇ ਇਹਨਾਂ ਨੂੰ ਕਿਹਾ ਜਾਵੇ, ਪਰ ਕਿਸੇ ਨੇ ਨਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਧਿਆਨ ਦਿੱਤਾ, ਕਿਸੇ ਨੇ ਧਿਆਨ ਨਹੀਂ ਦਿੱਤਾ। ਇਸ ਕਰਕੇ ਹਾਲਤ
ਹਰਿਆਣਾ ਦੇ ਵੱਲੋਂ ਇਹ ਤਰਕ ਹੈ ਕਿ ਕਹਿੰਦੇ ਪਹਿਲਾਂ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਕੋਈ ਦਿੱਕਤ ਨਹੀਂ ਸੀ ਕਿਉਂਕਿ ਹਰਿਆਣਾ ਦਿੱਲੀ ਨੂੰ ਪਾਣੀ ਦਿੰਦਾ ਸੀ। ਹੁਣ ਉੱਥੇ ਬੀਜੇਪੀ ਦੀ ਸਰਕਾਰ ਹੈ, ਜਾਣਬੁੱਝ ਕੇ ਇਸ ਦੇ ਉੱਤੇ ਸਿਆਸਤ ਕੀਤੀ ਜਾ ਰਹੀ ਹੈ। ਟੈਲੀਫੋਨ ਜਿਹੜਾ ਹਰਿਆਣਾ ਸਰਕਾਰ ਦੇ, ਪੰਜਾਬ ਸਰਕਾਰ ਦੇ ਅਧਿਕਾਰੀ ਨਹੀਂ ਚੁੱਕ ਰਹੇ।
ਦੇਖੋ, ਮੈਂ ਤਾਂ ਹੈਰਾਨ ਆ ਵੀ ਇਸ ਗੱਲ ਨੂੰ ਸਿਆਸਤ ਦੇ ਨਾਲ ਕਿਉਂ ਜੋੜਿਆ ਜਾ ਰਿਹਾ ਹੈ, ਜਦੋਂ ਇੱਕ ਬੜੀ ਸਪਸ਼ਟ ਗੱਲ ਇਹ ਹੈ ਕਿ ਪਾਣੀ ਦਾ ਹਿੱਸਾ ਤੈਅ ਹੈ, ਪਾਣੀ ਦਾ ਹਿੱਸਾ ਤੈਅ ਹੈ, ਹਿੱਸੇ ਦੇ ਮੁਤਾਬਕ ਪਾਣੀ ਮਿਲਣਾ। 2987 MAF ਇਹਨਾਂ ਦਾ ਪਾਣੀ ਬਣਦਾ ਤੇ 3091 MAF ਇਹ ਪਾਣੀ ਯੂਜ਼ ਕਰ ਚੁੱਕੇ ਨੇ। ਡੇਲੀ ਮੋਨੀਟਰਿੰਗ ਹੁੰਦੀ ਹੈ, ਡੇਲੀ ਦੇ ਡੇਲੀ ਪਾਣੀ ਦਾ ਹਿਸਾਬ ਹੁੰਦਾ।
ਕਹਿੰਦੇ ਦਿੱਲੀ 'ਚ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਉਦੋਂ ਕੋਈ ਪੰਗਾ ਨਹੀਂ ਸੀਗਾ, ਹੁਣ ਪੰਗਾ ਖੜਾ ਕੀਤਾ ਜਾ ਰਿਹਾ।
ਨਹੀਂ, ਪੰਗਾ ਸਾਡੇ ਵੱਲੋਂ ਤਾਂ ਕੋਈ ਪੰਗਾ ਨਹੀਂ, ਇਹ ਪੰਗੇ ਦੀ ਗੱਲ ਕਹੀ ਜਾਂਦੇ ਨੇ। ਪੰਗਾ ਕਿਸ ਚੀਜ਼ ਦਾ, ਮੈਨੂੰ ਇਹ ਦੱਸਣ, ਕਿਸ ਚੀਜ਼ ਦੇ ਪੰਗੇ ਦੀ ਗੱਲ ਕਰਦੇ ਆ? ਇਹ ਪਾਣੀ ਵੰਡਿਆ ਹੋਇਆ ਹੈ, ਇੰਨੇ MF ਤੁਸੀਂ ਵਰਤਣਾ, ਇੰਨੇ MF ਅਸੀਂ ਵਰਤਣਾ, ਤੇ ਫਿਰ ਪੰਗੇ ਦੀ ਗੱਲ ਆਈ ਕਿੱਥੋਂ ਹੈ? ਪੰਗਾ ਇਹ ਕ੍ਰੀਏਟ ਕਰਦੇ ਨੇ।
ਕਹਿੰਦੇ ਮਾਨਵਤਾ ਦੇ ਆਧਾਰ ਤੇ ਪੀਣ ਵਾਸਤੇ ਪਾਣੀ ਘੱਟੋ ਘੱਟ ਦੇ ਦਿਓ, ਜਿਹੜਾ ਉਹ ਮੰਗ ਰਹੇ ਨੇ।
ਹਾਂ ਬਿਲਕੁਲ, ਅਸੀਂ 4000 ਕਿਊਸਿਕ ਦੀ ਗੱਲ ਕੀਤੀ ਸੀ ਅਪ੍ਰੈਲ ਦੇ ਵਿੱਚ, 4000 ਕਿਊਸਿਕ ਪਾਣੀ ਦੇਣ ਦੀ ਗੱਲ ਕੀਤੀ ਸੀ। ਹੁਣ 8500 ਕਿਊਸਿਕ ਦੀ ਗੱਲ ਆ ਗਈ। ਪੀਣ ਵਾਲੇ ਪਾਣੀ ਦੀ ਡਿਮਾਂਡ ਇੰਨੀ ਇੱਕਦਮ ਕਿਵੇਂ ਵੱਧ ਜੂਗੀ? ਦੂਜੀ ਗੱਲ, ਸਟੇਟ ਨੂੰ ਚਲਾਉਣਾ ਸਟੇਟ ਦੀ ਜ਼ਿੰਮੇਵਾਰੀ ਹੁੰਦੀ ਹੈ। ਜਦ ਉਹਨਾਂ ਨੂੰ ਅਸੀਂ ਬਿਨਾਂ ਕਿਸੇ ਜ਼ਿੰਮੇਵਾਰੀ ਤੋਂ ਆਗਾਹ ਕਰ ਰਹੇ ਹਾਂ, ਪਹਿਲੇ ਮਹੀਨੇ ਤੋਂ ਜਨਵਰੀ ਤੋਂ ਕਰ ਰਹੇ ਹਾਂ, ਸਾਰੇ ਲੈਟਰ ਮੇਰੇ ਕੋਲੇ ਨੇ, ਤੇ ਇਹਨਾਂ ਨੇ ਆਪਣੀ ਪਲਾਨਿੰਗ ਕਿਉਂ ਨਹੀਂ ਬਣਾਈ? ਅੱਜ ਇਨਸਾਨੀਅਤ ਦੇ ਨਾਤੇ ਚਲੋ ਠੀਕ ਹੈ, ਮੰਨ ਲਈ ਗੱਲ, ਪੀਣ ਵਾਲਾ ਪਾਣੀ ਅਸੀਂ ਦੇ ਰਹੇ ਹਾਂ ਤੇ ਉਹ ਦੇਣਾ ਚਾਹੀਦਾ, ਪਰ ਖੇਤੀ ਲਈ ਕਿੱਥੋਂ ਦੇ ਦਾਂਗੇ? ਖੇਤੀ ਲਈ ਸਾਡੇ ਕੋਲੇ ਆਪਣੇ ਲਈ ਪਾਣੀ ਨਹੀਂ। ਔਰ ਮੋਰ ਓਵਰ ਡੈਮਾਂ ਦੇ ਵਿੱਚ ਪਾਣੀ ਦੀ ਸਥਿਤੀ ਹੁਣ ਇਸ ਤਰ੍ਹਾਂ ਦੀ ਹੈ, ਪੌਂਗ ਡੈਮ ਹੈ, ਹੁਣ ਪੌਂਗ ਡੈਮ ਦੇ ਸਾਰੀਆਂ ਜਿਹੜੀਆਂ ਟਨਲਸ ਨੇ ਉਹਨਾਂ ਦੀ ਰਿਪੇਅਰ ਚੱਲ ਰਹੀ ਹੈ ਤੇ 2 ਮਹੀਨੇ ਚੱਲਣੇ ਆ, 45 ਦਿਨ ਹਲੇ ਬਾਕੀ ਨੇ, ਉੱਥੋਂ ਕੋਈ ਪਾਣੀ ਦਾ ਡਿਸਚਾਰਜ ਨਹੀਂ ਹੋਣਾ। ਔਰ ਆਲਰੇਡੀ ਉੱਥੇ ਪਾਣੀ 27 ਫੁੱਟ ਘੱਟ ਆ। ਤੇ ਜਿਹੜਾ ਸਾਡਾ ਦੂਜਾ ਰਣਜੀਤ ਸਾਗਰ ਡੈਮ ਹੈ, ਉੱਥੋਂ ਕੋਈ ਪਾਣੀ ਦੀ ਸਪਲਾਈ ਨਹੀਂ ਹੋਣੀ, ਉੱਥੇ 17 ਫੁੱਟ ਪਾਣੀ ਪਹਿਲਾਂ ਹੀ ਘੱਟ ਆ। ਸੋ ਉਹਨਾਂ ਡੈਮਾਂ ਤੋਂ ਤਾਂ ਪਾਣੀ ਨਹੀਂ ਹੋਣਾ, ਪਾਣੀ ਜਿਹੜਾ ਸਾਰਾ ਭਾਖੜਾ ਡੈਮ ਤੋਂ ਹੀ ਪੂਰਾ ਹੋਣਾ ਹੈ, ਤੇ ਭਾਖੜਾ ਡੈਮ ਪਾਣੀ ਕਿੰਨਾ ਪੂਰਾ ਕਰ ਸਕੂਗਾ? ਸੋ ਸਾਡੀਆਂ ਆਪਦੀਆਂ ਨੀਡਸ ਨੇ, ਸਾਡੀ ਕਾਟਨ ਬੈਲਟ ਹੈ ਜਿਹੜੀ।
ਅਬ ਹੁਣ ਕੇਂਦਰ ਸਰਕਾਰ ਨੂੰ ਚਿੱਠੀ ਲਿਖ ਦਿੱਤੀ BBMB ਨੇ, ਕੇਂਦਰ ਸਰਕਾਰ ਦੇ ਪਾਲੇ 'ਚ ਹੈ, ਉੱਥੇ ਮਨੋਹਰ ਲਾਲ ਖੱਟਰ ਹੋਰੀ ਨੇ, ਉਹ ਤੁਹਾਨੂੰ ਬੁਲਾ ਵੀ ਸਕਦੇ ਆ ਮੀਟਿੰਗ ਦੇ ਲਈ, ਤੁਹਾਨੂੰ ਕਹਿ ਵੀ ਸਕਦੇ ਨੇ ਕਿ ਪਾਣੀ ਦਿਓ।
ਦੇਖੋ, ਜਿਹੜੀ ਗੱਲ ਕੇਂਦਰ ਸਰਕਾਰ ਦੇ, ਮੈਂ ਇਹ ਦੱਸਣੀ ਚਾਹੁੰਦਾ ਕਿ ਅਸੀਂ ਜਿਹੜੀਆਂ ਸਾਰੀਆਂ ਚਿੱਠੀਆਂ ਲਿਖੀਆਂ ਸੀ ਉਹਨਾਂ ਦੀ ਬਕਾਇਦਾ copy Mohammad Afzal joint secretary hydro ਨੇ ਇਹ ਤੇ ਮਿਨਿਸਟਰੀ ਆਫ ਪਾਵਰ ਦੇ ਵਿੱਚ ਗਵਰਨਮੈਂਟ ਆਫ ਇੰਡੀਆ, ਇਹਨਾਂ ਸਾਰਿਆਂ ਦੀਆਂ ਕਾਪੀਆਂ ਉਹਨਾਂ ਦੇ ਕੋਲੇ ਨੇ।
ਜਿਉਂ-ਜਿਉਂ ਅਸੀਂ ਚਿੱਠੀ ਲਿਖਦੇ ਸੀ, ਉਹਨਾਂ ਨੂੰ ਸੂਚਨਾ ਹਿੱਤ ਭੇਜਦੇ ਸੀ। ਸੋ ਉਹ ਸਾਡੀ ਤਾਂ ਜਿਹੜਾ ਪੰਜਾਬ ਦਾ ਪੱਖ ਉਹ ਤਾਂ ਪਹਿਲਾਂ ਹੀ ਉਹਨਾਂ ਕੋਲੇ ਗਿਆ ਹੋਇਆ। ਸੋ ਜੇ ਉੱਥੇ ਗਏ ਨੇ ਇਹ, ਤਾਂ ਮੈਂ ਕਹਿ ਸਕਦਾ ਕਿ ਸੈਂਟਰ ਗਵਰਨਮੈਂਟ ਵੀ ਤਾਂ ਪਹਿਲਾਂ ਇਹਨਾਂ ਨੂੰ ਪੁੱਛੂਗੀ ਵੀ ਤੁਸੀਂ ਆਪਣਾ ਪਾਣੀ ਦੇਖ ਕੇ ਕਿਉਂ ਨਹੀਂ ਵਰਤਿਆ।
केंद्र सरकार अगर आपको बुलाती है, अगर केंद्र सरकार कहती है कि पंजाब पानी दें, तो फिर आगे आपका अगला स्टेप क्या रहेगा?
ਦੇਖੋ, ਵੈਸੇ ਤਾਂ ਕੋਈ ਕਹਿਣ ਵਾਲੀ ਗੱਲ ਹੈ ਹੀ ਨਹੀਂ, ਕਿਉਂਕਿ ਪਾਣੀ ਵੰਡਿਆ ਹੋਇਆ ਹੈ। ਔਰ ਜੋ BBMB ਦੇ ਚੇਅਰਮੈਨ ਕਹਿ ਰਹੇ ਨੇ, BBMB ਦੇ ਚੇਅਰਮੈਨ ਨੂੰ ਇਹ ਗੱਲ ਕਲੀਅਰ ਕਰਨੀ ਚਾਹੀਦੀ ਹੈ ਕਿ ਅਸੀਂ ਬਾਰ-ਬਾਰ ਜਨਵਰੀ ਮਹੀਨੇ ਤੋਂ ਉਹਨਾਂ ਨੂੰ ਕਹਿ ਰਹੇ ਹਾਂ ਤੇ ਉਹਨਾਂ ਨੇ ਹਰਿਆਣਾ ਸਰਕਾਰ ਨੂੰ ਪਾਣੀ ਦੇ ਹੀ ਗਏ, ਸਾਡੇ ਕਹਿਣ ਦੇ ਬਾਵਜੂਦ ਦੇ ਗਏ।
ਲੇਕਿਨ ਗੱਲਬਾਤ ਦਾ ਇੱਕ ਤਰੀਕਾ ਤਾਂ ਹੁੰਦਾ ਹੈ, ਜਦੋਂ ਹਰਿਆਣਾ ਕਹਿ ਰਹੀ ਕਿ ਟੈਲੀਫੋਨ ਹੀ ਨਹੀਂ ਚੱਕ ਰਹੇ ਪੰਜਾਬ ਸਰਕਾਰ ਦੇ ਅਧਿਕਾਰੀ।
ਤੇ ਉਹਨਾਂ ਨੇ ਕਿਉਂ ਨਹੀਂ ਟੈਲੀਫੋਨ ਚੱਕ ਰਹੇ? ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਸਾਰੀ ਗੱਲ ਕਲੀਅਰ ਕੀਤੀ ਹੈ। ਇਹਨਾਂ ਦੇ ਜਿਹੜੇ ਆਪਣੇ ਇਰੀਗੇਸ਼ਨ ਮਿਨਿਸਟਰ ਨੇ ਮੈਡਮ ਸ਼ਰੂਤੀ ਚੌਧਰੀ ਜੀ, ਉਹਨਾਂ ਦਾ ਲੈਟਰ ਮੇਰੇ ਕੋਲੇ ਆਇਆ ਹੈ। ਅਸੀਂ ਉਹ 'ਤੇ ਕਾਰਵਾਈ ਕੀਤੀ, ਪਰ ਕਾਰਵਾਈ ਤਾਂ ਦੇਖੋ ਕਿਸ ਚੀਜ਼ ਦੀ ਕਰੀਏ, ਅਸੀਂ ਕਿਸ ਚੀਜ਼ ਦਾ ਜਵਾਬ ਦਈਏ, ਜਦੋਂ ਸਾਰੀ ਗੱਲ ਬੜੇ ਕਲੀਅਰ ਹੈ ਕਿ ਇੰਨਾ ਪਾਣੀ ਹੈ, ਇੰਨਾ ਪਾਣੀ ਉਸ ਨੂੰ ਮਿਲਣਾ, ਇੰਨਾ ਪਾਣੀ ਉਸ ਨੂੰ ਮਿਲਣਾ, ਤੇ ਕਿਹੜੀ ਗੱਲ ਰਹਿ ਗਈ ਇਹਦੇ ਵਿੱਚ?
ਠੀਕ ਹੈ। ਠੀਕ ਹੈ।
ਇਹ ਤਾਂ ਅਨਡਿਊ ਪ੍ਰੈਸ਼ਰ ਪਾਉਂਦੇ ਨੇ।
ਤਾਂ ਪੰਜਾਬ ਸਰਕਾਰ ਆਪਣਾ ਪੱਖ ਰੱਖ ਰਹੀ ਹੈ। ਪੰਜਾਬ ਸਰਕਾਰ ਦੀ ਇਹ ਦਲੀਲ ਹੈ ਕਿ ਹਰਿਆਣਾ ਨੇ ਸਮੇਂ ਦੇ ਮੁਤਾਬਕ ਪਾਣੀ ਦੀ ਜ਼ਿਆਦਾ ਵਰਤੋਂ ਕੀਤੀ, ਇਸ ਕਰਕੇ ਹੁਣ ਉਹਨਾਂ ਨੂੰ ਦਿੱਕਤ ਆ ਰਹੀ ਹੈ, ਲੇਕਿਨ ਪੰਜਾਬ ਅਜੇ ਵੀ 4000 ਕਿਊਸਿਕ ਪਾਣੀ ਜਿਹੜਾ ਉਹ ਹਰਿਆਣੇ ਨੂੰ ਦੇ ਰਿਹਾ ਹੈ।